ਹੋਇਆ ਬੱਚਿਆਂ ਦੇ ਵਿੱਚ ਪੂਰਾ ਬੱਚਿਆਂ ਨੂੰ ਚੀਅਰ ਅਪ ਕਰ ਰਹੇ ਹਨ। Thank you very much ਇਹਨਾਂ ਦਾ।
ਹੁਣ ਗੱਲ ਨਾ ਲਾਜ ਨਾ ਲਵਾ ਲਿਓ।
ਉਹ ਅੱਗੇ ਆਕਾਸ਼, ਤੂੰ ਪਿੱਛੇ ਆ ਮੇਤੇ।
ਫਿਰ ਮੇਰੀ ਵੀ ਵਿੱਚ ਬੇਇੱਜ਼ਤੀ ਹੋ ਜਾਣੀ, ਫਿਰ ਬੇਬੇ ਖੜੀ ਸੀ।
ਬਾਬਾ ਜੀ, ਤੁਸੀਂ ਵੀ ਆਪਣੀ ਬਣਵਾਓ।
ਵਿਹਲੇ ਵਿਹਲੇ ਹੋ ਜਾਓ, ਵਿਹਲੇ।
ਓ ਯਾਰ, ਜੋ ਕਹੂੰਗਾ ਕਰ ਲਿਓ।
ਜਿੱਦਾਂ ਤੁਹਾਡਾ ਮਨ ਕਰਦਾ।
ਨਾਈਨ ਸ਼ਾਬਾਸ਼।
ਓ।
ਓਏ, ਇੱਧਰ ਆਣ ਦੇ। ਅੱਗੇ। ਭਾਈ ਦਾ ਤੁਸੀਂ ਬ- ਮਾਤਾ ਦੇ ਹਵਾਲੇ ਆ ਤੁਸੀਂ ਸਾਰੇ ਫਿਰ ਬਾ ਦੇਖਿਓ ਪਤਾ ਤਾਂ ਕਿਆ ਹੁੰਦਾ। ਦੇਖੀ ਹੁਣ ਹਾਰ। ਹਾਂ ਬਈ, ਓਕੇ ਆ ਲਾਸਟ ਇਰਾਨ। ਹਾਂ ਵੀ ਕਰੇ ਮਾੜੇ ਨੌ ਚਾਹੀਦੇ ਆ।
ਸਰ ਜੀ, ਬੰਦੇ ਗਿਣ ਲਿਓ।
ਨੌ ਆ।
ਇਹ ਕਰ ਵੀ ਸਕਦੇ ਜੀ। ਰੁਕ ਜਾ, ਹੋ ਜੀ ਨਾਲ।
ਹਾਂ ਵੀ, ਓਕੇ ਲਾਸਟ। ਹਾਂ ਇਰਾਨ, ਓਕੇ ਆ। ਮੈਂ ਕਿਹਾ ਲੈ
ਓ ਰੁਕ ਜਾ।
ਇਧਰ ਆ। ਬੁੱਲ। ਰੋਕ ਰੱਖੋ ਬਸ, ਰੋਕ ਰੱਖੋ ਉਹਨੂੰ। ਰੋਕ ਰੱਖੋ, ਰੋਕ ਰੱਖੋ ਉਹਨੂੰ।
ਇਸ ਹੀ ਰਾਉਂਡ ਦੇ ਵਿੱਚ ਟੈਂਥ ਕਲਾਸ ਨੇ ਫਸਟ ਪੋਜੀਸ਼ਨ ਹਾਸਲ ਕਰ ਲਈ ਹੈ।